ਪਠਾਨਕੋਟ ਵਿਖੇ ਪਿਛਲੇ ਦਿਨੀ ਪਠਾਨਕੋਟ ਜਲੰਧਰ ਕੋਮੀ ਰਾਤ ਦੇ ਕਤਲ ਮਾਮਲੇ ਵਿੱਚ ਪੁਲਿਸ ਵੱਲੋਂ ਲਗਾਤਾਰ ਗੁੱਥੀ ਸੁਲਝਾਈ ਜਾ ਰਹੀ ਹੈ ਇਸ ਕੇਸ ਦੇ ਚੱਲਦੇ ਜਿੱਥੇ ਬੀਤੇ ਦਿਨੀ ਦੋ ਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ ਉੱਥੇ ਹੀ ਅੱਜ ਪਠਾਨਕੋਟ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਇਸ ਪੂਰੇ ਕਤਲ ਕੇਸ ਦੇ ਮਾਮਲੇ ਦਾ ਮਾਸਟਰਮਾਈਂਡ ਭਾਨੂ ਪ੍ਰਤਾਪ ਸਿੰਘ ਪੁਲਿਸ ਨੇ ਤਿਰгана ਸਟੇਟ ਬੈਂਗਲੌਰੂ ਤੋਂ ਗ੍ਰਿਫਤਾਰ ਕਰ ਲਿਆ ਹੈ 17 ਤਰੀਕ ਨੂੰ ਸ਼੍ਰੀ ਮਿਆਂਕ ਮਹਾਜਨ ਜਿਹੜੇ ਕਿ ਫਾਈਨੈਂਸ ਦਾ ਕੰਮ ਕਰਦੇ ਸੀਗੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਸੀਗਾ ਇੱਕ ਰਿਵਾਲਵਰ ਦੇ ਨਾਲ ਫਾਇਰ ਜਿਹੜਾ ਕਿ ਉਹਨਾਂ ਦੇ ਸਿਰ ਦੇ ਵਿੱਚ ਲੱਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ ਹਸਪਤਾਲ ਦੇ ਵਿੱਚ ਇਸ ਲੜੀ ਵਿੱਚ ਅਸੀਂ ਪਹਿਲਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਜਿਹਦੇ ਵਿੱਚ ਮੇਨ ਜਿਹੜਾ ਹੈਗਾ ਆ ਕਿਲਰ ਹੈਗਾ ਜਿੰਨੇ ਗੋਲੀ ਮਾਰੀ ਸੀ ਉਹ ਗ੍ਰਿਫਤਾਰ ਕਰ ਚੁੱਕਾ ਉਹਦਾ ਵਹੀਕਲ ਪਲੱਸ ਉਸ ਤੋਂ ਜਿਹੜਾ ਹੈਗਾ ਆ ਪਹਿਲਾਂ 2 ਲੱਖ ਰੁਪਇਆ ਜਿਹੜੀ ਕਿ ਉਹਨੂੰ ਰਿਵਾਰਡ ਮਨੀ ਮਿਲੀ ਆ ਨਯੰਕ ਮਹਾਜਨ ਨੂੰ ਕਤਲ ਕਰਨ ਲਈ ਉਹ ਬਰਾਮਦ ਹੋਈ ਆ ਤੇ 59500 ਜਿਹੜੇ ਹੈਗੇ ਆ ਉਹ ਕੱਲ ਬਰਾਮਦ ਹੋਏ ਆ ਇਹਦੇ ਵਿੱਚ ਅਸੀਂ ਮੇਨ ਜਿਹੜਾ ਆ ਸਾਜ਼ਿਸ਼ ਕਰਤਾ ਜਾਂ ਮੇਨ ਦੋਸ਼ੀ ਆ ਉਹ ਭਾਨੂੰ ਪ੍ਰਤਾਪ ਸਿੰਘ ਆ ਜਿਹੜਾ ਕਿ ਜੰਮੂ ਕਸ਼ਮੀਰ ਕਠੂਆ ਡਿਸਟ੍ਰਿਕਟ ਦਾ ਰਹਿਣ ਵਾਲਾ ਆ ਔਰ ਇਸ ਦੇ ਜਿਹੜੇ ਇਹ ਮਿਆਂਕਮ ਆ ਜਾਂਦੇ ਨਾਲ ਮਤਭੇਦ ਹੈਗੇ ਆ ਉਹ ਮਤਭੇਦ ਇੱਥੇ ਤੱਕ ਸੀਮਤ ਨਹੀਂ ਹੈ ਉਹ ਮਤਭੇਦ ਲੜਾਈ ਝਗੜੇ ਫੌਜਦਾਰੀਆਂ ਅ ਅਲੱਗ-ਅਲੱਗ ਸਰਕਾਰੀ ਅਧਾਰਿਆਂ ਦੇ ਵਿੱਚ ਚੱਲ ਰਹੇ ਕੇਸ ਐਨਜੀਟੀਵੀ ਦੇ ਚੱਲ ਰਹੇ ਕੇਸ ਤੇ ਹੋਰ ਜਿਹੜੇ ਹੈਗੇ ਆ ਅ ਜਿਹੜੇ ਮਹਿਕਮੇ ਸੈਂਟਰਲ ਗਵਰਨਮੈਂਟ ਦੇ ਆ ਉਹਨਾਂ ਦੇ ਵਿੱਚ ਚੱਲ ਰਹੇ ਕੇਸ ਸਾਰੇ ਉਸ ਪਿੱਛੇ ਰੌਸ਼ਨੀ ਪਾਉਂਦੇ ਆ ਕਿ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਲਿਟੀਗੇਸ਼ਨ ਬਹੁਤ ਜ਼ਿਆਦਾ ਸੀਗੀ ਔਰ ਉਹਦੇ ਤੱਥਾਂ ਤੇ ਸਬੂਤ ਸਾਡੇ ਪਾਸ ਕਾਫੀ ਨਹੀਂ ਹੈ ਤੱਥਾਂ ਸਬੂਤਾਂ ਤੇ ਹੋਰ ਜਿਹੜੇ ਹੈਗੇ ਆ ਪੁਸ਼ਗਿਸ਼ ਦੇ ਆਧਾਰਤ ਇਹ ਜਿਹੜਾ ਦੋਸ਼ੀ ਆ ਭਾਨੂੰ ਪ੍ਰਤਾਪ ਸਿੰਘ ਇਹ ਨਾਮਜ਼ਦ ਕਰ ਲਿਆ ਗਿਆ ਸੀਗਾ ਉਸ ਤੋਂ ਬਾਅਦ ਨਾਮਜ਼ਦ ਦੋਸ਼ੀ ਭਾਨੂੰ ਪ੍ਰਤਾਪ ਸਿੰਘ ਨੂੰ ਜਿਹੜਾ ਹੈਗਾ ਆ ਅੱਜ ਸਵੇਰੇ ਯਾਨੀ ਕਿ ਕੱਲ ਦੀ ਤੇ ਅੱਜ ਦੀ ਰਾਤ ਨੂੰ ਕੈਂਪੇਗੋੜਾ ਇੰਟਰਨੈਸ਼ਨਲ 에ਅਰਪੋਰਟ ਬੰਗਲੌਰੂ ਤਲਿੰਗਾਨਾ ਸਟੇਟ ਤੋਂ ਜਿਹੜਾ ਹੈਗਾ ਆ ਤਲਿੰਗਾਨਾ ਪੁਲਿਸ ਦੇ ਸਹਿਯੋਗ ਦੇ ਨਾਲ ਪਠਾਨਕੋਟ ਪੁਲਿਸ ਨੇ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਇਹਨੂੰ ਜਹਾਜ਼ ਤੋਂ 에어 ਇੰਡੀਆ ਦੀ ਫਲਾਈਟ ਤੋਂ ਉਤਰਦਿਆਂ ਹੋਇਆ ਜਿਹੜਾ ਹੈਗਾ 에어ਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਇਹ ਦੋਸ਼ੀ ਪਹਿਲਾਂ ਜਿਸ ਦਿਨ ਮਰਡਰ ਹੁੰਦਾ ਉਸ ਦਿਨ ਹੀ ਪੰਜਾਬ ਨੂੰ ਇਹ ਇੱਥੋਂ ਛੱਡ ਜਾਂਦਾ ਛੱਡਣ ਤੋਂ ਬਾਅਦ ਇਹ ਚੱਕਮਾ ਦੇਣ ਲਈ ਸਮੇਤ ਪਰਿਵਾਰ ਆਪਣੇ ਜੈਪੁਰ ਚਲੇ ਜਾਂਦਾ ਜੈਪੁਰ ਤੱਕ ਸਾਨੂੰ ਤਕਨੀਕੀ ਤਸਦੀਕਨ ਲਈ ਸੂਚਨਾਵਾਂ ਪ੍ਰਾਪਤ ਹੋਣ ਤੇ ਇੱਕ ਪਾਰਟੀ ਸਾਡੀ ਜਿਹੜੀ ਹੈ ਜੈਪੁਰ ਜਾਂਦੀ ਹੈ ਪੁਲਿਸ ਪਾਰਟੀ ਜੋ ਹੀ ਇਹ ਪਾਰਟੀ ਪਹੁੰਚਦੀ ਉਤੋਂ ਫਰਦਰ ਇਹ ਚਕਮਾ ਦੇਣ ਲਈ ਬੈਂਗਲੁਰੂ ਜਿਹੜਾ ਹੈਗਾ ਉਹ ਫਲਾਈਟ ਫੜ ਲੈਂਦਾ 에ਅਰ ਇੰਡੀਆ ਦੀ ਸੋ ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਹਾਈਲਾਈਟ ਕੀਤਾ ਹੋਇਆ ਸੀਗਾ ਸਾਡੇ ਸੀਨੀਅਰ ਆਫੀਸਰਜ਼ ਉਹਨਾਂ ਦੀ ਮਦਦ ਦੇ ਨਾਲ ਤੇ ਇੰਟਰ ਸਟੇਟ ਸਾਡੀ ਜਿਹੜੀ ਹੈਗੀ ਆ ਕੋਆਰਡੀਨੇਸ਼ਨ ਦੇ ਨਾਲ ਇਹਨੂੰ ਜਿਹੜਾ ਹੈਗਾ ਆ ਉਹ ਉਤੋਂ ਕੈਂਪੇਗੋੜਾ ਇੰਟਰਨੈਸ਼ਨਲ 에ਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ ਇਹਦੀ ਜਿਹੜੀ ਕਾਨੂੰਨਨ ਕਾਰਵਾਈ ਹੈਗੀ ਹੈ ਅਦਾਲਤੀ ਕਾਰਵਾਈ ਆ ਉਹ ਕੰਪੇਗੋੜਾ ਇੰਟਰਨੈਸ਼ਨਲ 에ਰਪੋਰਟ ਨੂੰ ਲੱਗਦੇ ਹੋਏ ਪੁਲਿਸ ਜਿਹੜਾ ਹੈਗਾ ਉਹਨਾਂ ਦੀ ਅਦਾਲਤ ਹੈਗੀ ਆ ਉੱਥੇ ਚੱਲ ਰਹੀ ਆ ਉਸ ਤੋਂ ਬਾਅਦ ਇਹਨੂੰ ਟ੍ਰਾਂਜ਼ਿਟ ਰਿਮਾਂਡ ਰਹੀਂ ਜਿਹੜਾ ਹੈਗਾ ਆ ਉਹ ਪਠਾਨਕੋਟ ਲਿਆਂਦਾ ਜਾਏਗਾ ਸਰ ਅਨਦਰ ਦੋ ਦੋਸ਼ੀ ਅਜੇ ਹੋਰ ਰਹਿੰਦੇ ਨੇ ਸ਼ਮਸ਼ੀਰ ਸਿੰਘ ਸ਼ੇਰਾ ਤੇ ਜਤਿੰਦਰ ਉਰਫ ਕੱਟੂ ਇਹਨਾਂ ਨੂੰ ਅਸੀਂ ਸਿਰ ਤੋੜ ਜਤਨ ਕਰ ਰਹੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤ ਕੀਤਾ ਜਾਂ ਗ੍ਰਿਫਤਾਰ ਕੀਤਾ ਜਾ ਸਕੇ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਪਾਰਟੀਆਂ ਆ ਇਹਦੇ ਵਿੱਚ ਕੰਮ ਕਰ ਰਹੀਆਂ ਬਹੁਤ ਵੱਡੀ ਟੀਮ ਇਸ ਜਿਹੜੀ ਹੈਗੀ ਆ ਇਹਨੂੰ ਕੇਸ ਨੂੰ ਇਨਵੈਸਟੀਗੇਟ ਕਰਨ ਵਿੱਚ ਲੱਗੀ ਹੋਈ ਔਰ ਲਗਾਤਾਰ 24 ਜਿਹੜੀ ਆਵਰਸ ਜਿਹੜੀ ਹੈਗੀ ਆ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਔਰ ਮੈਨੂੰ ਉਮੀਦ ਆ ਕਿ ਜਲਦ ਉਹ ਵੀ ਗ੍ਰਿਫਤਾਰ ਹੋਣਗੇ ਤੇ ਇਹਦੇ ਕਰੀਬ ਬਰਾਮਦਗੀ ਹੋਈ ਆ ਠੀਕ ਹੈ ਬਾਕੀ ਸਪਸ਼ਟ ਤੌਰ ਤੇ ਜਿਹੜੀ ਹੈਗੀ ਆ ਉਹ ਸਾਰੇ ਦੋਸ਼ੀਆਂ ਦੇ ਫੜੇ ਜਾਣ ਤੋਂ ਬਾਅਦ ਜੁਆਇੰਟ ਇਨਟੈਰੋਗੇਸ਼ਨ ਤੋਂ ਬਾਅਦ ਪੂਰੀ ਸਥਿਤੀ ਕਲੀਅਰ ਹੋ ਜਾਏਗੀ